ਦੇਸ਼ ਦੇ ਬਾਈ ਸੂਬਿਆਂ ਦੇ ਵਿੱਚ ਸਾਈਬਰ ਧੋਖਾਧੜੀ ਦੇ ਰਾਹੀਂ ਲੋਕਾਂ ਨਾਲ ਬਾਈ ਕਰੋੜ ਦੇ ਨਾਲ ਠੱਗੀ ਮਾਰਨ ਵਾਲੇ ਇੱਕ ਅੰਤਰਰਾਸ਼ਟਰੀ ਗਿਰੋਹ ਨੇ ਦੋ ਠੱਗਾਂ ਨੂੰ ਗ੍ਰਿਫਤਾਰ ਕੀਤਾ। ਮੁਲਾਜ਼ਮਾਂ ਕੋਲੋਂ ਵੱਡੀ ਮਾਤਰਾ ਦੇ ਵਿੱਚ mobile phone, SIM card, Aadhaar card ਅਤੇ ਵਾਈਫਾਈ ਡੋਂਗਲ ਅਤੇ ਛੱਤੀ ਲੱਖ ਰੁਪਏ ਨਕਦ ਅਤੇ ਲੈਪਟਾਪ, ਚੈੱਕਬੁੱਕ ਅਤੇ ਪਾਸਬੁੱਕ ਬਰਾਮਦ ਕੀਤੀਆਂ। ਪੁਲਿਸ ਦਾ ਕਹਿਣਾ ਹੈ ਕਿ ਮੁਲਾਜ਼ਮਾਂ ਦੀ ਗ੍ਰਿਫਤਾਰੀ ਤੋਂ ਬਾਅਦ ਗਾਜ਼ੀਆਬਾਦ ਦੇ ਵਿੱਚ ਤਿੰਨ ਦੋਸ਼ ਭਰੇ ਇੱਕ ਸੌ ਅਠਾਹਠ ਵਾਰਦਾਤਾਂ ਸਾਹਮਣੇ ਆਈਆਂ। ਇਹ ਲੋਕ ਸ਼ੇਅਰ ਟ੍ਰੇਡਿੰਗ ਦੇ ਨਾਂ ਤੇ ਠੱਗੀ ਠੱਗੀ ਮਾਰਦੇ ਹਨ। ਪੁੱਛਗਿੱਛ ਦੇ ਆਧਾਰ ਤੇ ਪੁਲਿਸ ਗਰੋਹ ਦੇ ਹੋਰ ਮੈਂਬਰਾਂ ਦਾ ਵੀ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਏਡੀਸੀ ਨੇ ਦੱਸਿਆ ਕਿ ਗਾਜ਼ੀਆਬਾਦ ਵਾਸੀ ਕੁਸ਼ਲਪਾਲ ਨੇ ਸੱਤਰ ਲੱਖ ਰੁਪਏ, ਭਗਵੰਤ ਕੁਮਾਰ ਸਿੰਘ ਨੂੰ ਚੌਵੀ ਲੱਖ ਰੁਪਏ ਤੇ ਰਾਹੁਲ ਰਾਜਾ ਨੂੰ ਬਵੰਜਾ ਲੱਖ ਰੁਪਏ ਦੇ ਧੋਖਾਧੜੀ ਸੰਬੰਧੀ ਸਾਈਬਰ ਥਾਣੇ ਦੇ ਵਿੱਚ ਰਿਪੋਰਟ ਦਰਜ ਕਰਵਾਈ ਸੀ, ਜਿਸ ਵਿੱਚ ਪੀੜਤਾਂ ਨੇ ਦੱਸਿਆ ਕਿ ਮੁਲਾਜ਼ਮਾਂ ਨੇ ਉਹਨਾਂ ਨੂੰ ਸ਼ੇਅਰ ਟ੍ਰੇਡਿੰਗ ਦੇ ਨਾਂ ਤੇ ਟੈਕਸਟਰ ਅਤੇ U I C R M ਨਾਮੀ ਮੋਬਾਈਲ ਐਪ ਰਾਹੀਂ ਠੱਗੀ ਮਾਰੀ, ਜਿਸ ਤੋਂ ਬਾਅਦ ਸਾਈਬਰ ਥਾਣਾ ਪੁਲਿਸ ਠੱਗਾਂ ਦੀ ਭਾਲ ਦੇ ਵਿੱਚ ਹੈ।